ਅੱਜ ਦਾ ਦਿਨ ਸਿੱਖ ਇਤਿਹਾਸ ਵਿੱਚ ਬਹੁਤ ਅਹਿਮੀਅਤ ਰੱਖਦਾ ਹੈ। ਪੱਚੀ ਮਾਰਚ ਸਤਾਰਾਂ ਸੌ ਪੰਤਾਲੀ ਨੂੰ ਸਿੱਖ ਸਮਾਜ ਦੇ ਵਿੱਚ ਇੱਕ ਬਹੁਤ ਵੱਡੀ ਘਟਨਾ ਵਾਪਰੀ, ਜਿਹਨੂੰ ਸਿੱਖ ਅਰਦਾਸ ਵਿੱਚ ਸ਼ਾਮਲ ਕੀਤਾ, ਚਰਖੜੀਆਂ ਤੇ ਚੜ੍ਹੇ। ਤੁਸੀਂ ਸਭ ਜਾਣਦੇ ਹੋ ਕਿ ਪੰਜੀ ਮਾਰਚ ਸਤਾਰਾਂ ਸੌ ਪੰਤਾਲੀ ਨੂੰ ਸ਼ਹੀਦ ਭਾਈ ਸੁਬੇਗ ਸਿੰਘ ਅਤੇ ਉਹਨਾਂ ਦਾ ਪੁੱਤਰ ਸ਼ਹੀਦ ਭਾਈ ਸ਼ਾਹਬਾਜ਼ ਸਿੰਘ ਨੂੰ ਚਰਖੜੀ ਤੇ ਚਾੜ੍ਹ ਕੇ ਯਹੀਆ ਖਾਂ ਅਤੇ ਹੋਰ ਲਖਪਤ ਰਾਏ ਵਰਗਿਆਂ ਨੇ ਸ਼ਹੀਦ ਕਰ ਦਿੱਤਾ ਸੀ ਲਾਹੌਰ ਦਰਬਾਰ ਦੇ ਵਿੱਚ। ਇਹ ਕੌਣ ਸਨ, ਇਹਨਾਂ ਦੀ ਕੀ ਕੁਰਬਾਨੀ ਸੀ? ਤੁਸੀਂ ਸਭ ਇਹ ਵੀ ਜਾਣਦੇ ਹੋ ਕਿ ਸਿੱਖਾਂ ਨੇ ਦੇ ਪਹਿਲੇ ਰਾਜਾ ਬਾਬਾ ਬੰਦਾ ਸਿੰਘ ਬਹਾਦਰ ਨੇ ਸਿੱਖ ਰਾਜ ਜਿਹੜਾ ਛੇ ਸਾਲ ਕੀਤਾ ਸੀ, ਸਤਾਰਾਂ ਸੌ ਨੌ ਤੋਂ ਲੈ ਕੇ ਸਤਾਰਾਂ ਸੌ ਸੋਲਾਂ ਤੱਕ, ਤੇ ਇਸ ਰਾਜ ਦੇ ਵਿੱਚ ਉਹਨਾਂ ਨੇ ਆਪਣੀ ਰਾਜਧਾਨੀ ਵੀ ਮੁਖਲਸਗੜ੍ਹ ਬਣਾਈ ਸੀ, ਨਾਨਕਸ਼ਾਹੀ ਗੋਬਿੰਦਸ਼ਾਹੀ ਸਿੱਕੇ ਵੀ ਚਲਾਏ ਸਨ, ਮੋਹਰ ਬਣਾਈ ਸੀ, ਪਲੱਸ ਖਾਲਸਾਈ ਨੀਲਾ ਝੰਡਾ ਰੱਖਿਆ ਸੀ ਤੇ ਨਾਲ ਦੀ ਨਾਲ ਹੀ ਜਿਹੜਾ ਇੱਕ ਨਾਨਕਸ਼ਾਹੀ ਕੈਲੰਡਰ ਵੀ ਜਾਰੀ ਕੀਤਾ ਸੀ। ਸਿੱਖਾਂ ਨੇ ਰਾਜ ਕਰਕੇ ਇੱਕ ਬਹੁਤ ਦੂਰ ਤੱਕ ਆਪਣੀ ਸਲਤਨਤ ਕਾਇਮ ਕਰ ਲਈ ਸੀ। ਲੇਕਿਨ ਬਾਬਾ ਬੰਦਾ ਸਿੰਘ ਬਹਾਦਰ ਦੀ ਸ਼ਹਾਦਤ ਤੋਂ ਬਾਅਦ ਫਿਰ ਜਿਹੜਾ ਹੀ ਸਿੱਖਾਂ ਦੇ ਵਿੱਚ ਕਾਫੀ ਮਾਹੌਲ ਖਰਾਬ ਰਿਹਾ ਤੇ ਤੁਸੀਂ ਸਭ ਜਾਣਦੇ ਹੋ ਸਿੱਖਾਂ ਮੁੜ ਕੇ ਜੰਗਲਾਂ 'ਚ ਵੀ ਰਹਿਣ ਲੱਗ ਪਵੇ ਤੇ ਬਹੁਤ ਗਿਣਤੀ ਪੰਜਾਬ 'ਚ ਸਿੱਖ ਰਹਿੰਦੇ ਸਨ, ਖਾਸ ਕਰਕੇ ਤਰਨਤਾਰਨ ਵਾਲੀ ਬੈਲਟ ਦੇ ਵਿੱਚ, ਅੰਮ੍ਰਿਤਸਰ ਤਰਨਤਾਰਨ ਵਾਲੀ, ਤੇ ਇੱਥੇ ਸਿੱਖਾਂ ਦਾ ਬਹੁਤ ਜ਼ੋਰ ਸੀ ਤੇ ਲਾਹੌਰ ਵੀ ਬਿਲਕੁਲ ਇਹਦੇ ਨਾਲ ਸੀ। ਫਿਰ ਲਾਹੌਰ ਦੇ ਵਿੱਚ ਜ਼ਕਰੀਆ ਖਾਂ ਜਿਹੜਾ ਕਿ ਸਤਾਰਾਂ ਸੌ ਤੇਤੀ ਨੂੰ ਰਾਜ ਕਰ ਰਿਹਾ ਸੀ, ਸੂਬੇਦਾਰ ਸੀ ਸਤਾਰਾਂ ਸੌ ਤੇਤੀ ਤੱਕ, ਤੇ ਸਤਾਰਾਂ ਸੌ ਤੇਤੀ ਤੱਕ ਜਦੋਂ ਸੂਬੇਦਾਰ ਸੀ ਉਹਨੇ ਦਿੱਲੀ ਸਰਕਾਰ ਨੂੰ ਕਿਹਾ ਕਿ ਆਪਾਂ ਸਿੱਖਾਂ ਦੇ ਨਾਲ ਸਮਝੌਤਾ ਕਰ ਲਈਏ ਤੇ ਸਿੱਖਾਂ ਨੂੰ ਇੱਕ ਨਵਾਬੀ ਦੇ ਦਈਏ ਤੇ ਜਗੀ- ਇਹਨਾਂ ਨੂੰ ਇੱਕ ਜਗੀਰ ਦੇ ਦਈਏ। ਕਿਹਾ ਜਾਂਦਾ ਕਿ ਨਵਾਬੀ ਤੇ ਜਗੀਰ ਜਿਹੜੀ ਸੀ ਇੱਕ ਲੱਖ ਰੁਪਈਏ ਦਾ ਉਦੋਂ ਰਕਮ ਜਿਹੜੀ ਉਹ ਇਕੱਠੀ ਹੋ ਜਾ ਕਰਦੀ ਸੀ, ਇਲਾਕਾ ਦਿੱਤਾ ਜਾਣਾ ਸੀ। ਤੇ ਜਦੋਂ ਇਹ ਨਵਾਬੀਆਂ ਦੇਣ ਲਈ ਜ਼ਿੰਮੇਵਾਰੀ ਲਾਈ ਗਈ ਤਾਂ ਉਦੋਂ ਭਾਈ ਸਾਹ ਸੁਬੇਗ ਸਿੰਘ ਅਤੇ ਭਾਈ ਸ਼ਾਹਬਾਜ਼ ਸਿੰਘ ਦੀ ਲਾਈ ਗਈ। ਸੁਬੇਗ ਸਿੰਘ ਜਿਹੜੇ ਸਨ ਉਹ ਸ਼ਹੀਦ ਭਾਈ ਸ਼ਾਹਬਾਜ਼ ਸਿੰਘ ਦੇ ਫਾਦਰ ਸਨ ਤੇ ਤੁਹਾਨੂੰ ਇਹ ਵੀ ਪਤਾ ਕਿ ਇਹਨਾਂ ਦਾ ਪਿੰਡ ਜਿਹੜਾ ਸੀ ਉਹ ਲਾਹੌਰ ਦੇ ਬਿਲਕੁਲ ਨਜ਼ਦੀਕ ਸੀ, ਬੰਜਰ ਪਿੰਡ। ਤੇ ਭਾਗਾ ਇਹਨਾਂ ਦੇ ਪਿਤਾ ਦਾ ਨਾਂ ਸੀ ਭਾਗਾ ਰਾਏ ਜੀ, ਜਾਂ ਸ਼੍ਰੀ ਭਾਗਾ ਰਾਏ ਜੀ ਵੀ ਕਹਿ ਦਈਏ, ਜਾਂ ਹੋ ਸਕਦਾ ਕਿ ਉਹਨਾਂ ਦਾ ਨਾਂ ਪੂਰਾ ਭਾਗ ਸਿੰਘ ਹੋਵੇ ਤੇ ਨਾਲ ਰਾਏ ਲੱਗਦਾ ਹੋਵੇ, ਤੇ ਇਹ ਮਤਲਬ ਇੱਦਾਂ ਦੀ ਵੀ ਗੱਲ ਹੋ ਸਕਦੀ ਹੈ। ਜਿਹੜੇ ਮੇਰੇ ਭੈਣ ਭਰਾਵਾਂ ਕੋਲ ਪੂਰੀ ਜਾਣਕਾਰੀ ਹੋਵੇ ਤਾਂ ਜ਼ਰੂਰ ਦੱਸਣ ਕਿ ਕੀ ਇਹਦੇ ਵਿੱਚ ਕੋਈ ਵਾਧਾ ਘਾਟਾ ਅੱਖਰ ਸੀ। ਤੇ ਤੁਹਾਨੂੰ ਇਹ ਵੀ ਪਤਾ ਕਿ ਇਹ ਦੋਨੋਂ ਜਾਣੇ ਹੀ ਪਿਓ ਪੁੱਤਰ ਦੋਨੋਂ ਹੀ ਜ਼ਕਰੀਆ ਖਾਨ ਦੇ ਦਰਬਾਰ 'ਚ ਨੌਕਰੀ ਕਰਦੇ ਸੀ। ਹੁਣ ਸਵਾਲ ਖੜ੍ਹਾ ਹੁੰਦਾ ਵੀ ਇਹ ਨੌਕਰੀ ਕਿੱਦਾਂ ਕਰਦੇ ਸੀ, ਕਿਉਂਕਿ ਭਾਈ ਸੁਬੇਗ ਸਿੰਘ ਅਰਬੀ ਅਤੇ ਫਾਰਸੀ ਭਾਸ਼ਾ ਦੇ ਬਹੁਤ ਵੱਡੇ ਵਿਦਵਾਨ ਸਨ ਤੇ ਕਿਹਾ ਜਾਂਦਾ ਕਿ ਇੱਕ ਇਹ ਵੱਡੇ, ਜਿੱਦਾਂ ਆਪਾਂ ਕਹਿ ਦਈਏ ਕਿ ਇੱਕ ਚੰਗੀ ਪੋਸਟ ਦੇ ਉੱਪਰ ਸਨ, ਕੋਤਵਾਲ ਦੀ ਜੌਬ ਵੀ ਇਹਨਾਂ ਕੋਲ ਹੈਗੀ ਸੀ।
ਬੇਸ਼ੱਕ ਉੱਥੇ ਨੌਕਰੀ ਵੀ ਕਰਦੇ ਸੀ, ਲੇਕਿਨ ਆਪਣੇ ਧਰਮ ਨਾਲ ਪੱਕੇ ਸਨ। ਇੱਥੇ ਇੱਕ ਗੱਲ ਇਹ ਵੀ ਧਿਆਨ ਦੇਣ ਵਾਲੀ ਆ ਕਿ ਜ਼ਕਰੀਆ ਖਾਨ ਨੇ ਉਹਨਾਂ ਨੂੰ ਧੱਕਾ ਨਹੀਂ ਕੀਤਾ ਸੀ ਕਿ ਤੁਸੀਂ ਸਿੱਖ ਸਿੱਖ ਹੋ ਤੇ ਤੁਸੀਂ ਕੋਈ ਧਰਮ ਬਦਲ ਲਵੋ। ਉਸ ਸਮੇਂ ਤੱਕ ਜਦੋਂ ਤੱਕ ਸ਼ਹੀਦ ਭਾਈ ਸੁਬੇਗ ਸਿੰਘ ਜੀ ਉੱਥੇ ਨੌਕਰੀ ਕਰਦੇ ਸਨ। ਤੁਹਾਨੂੰ ਇਹ ਵੀ ਪਤਾ ਕਿ ਸਤਾਰਾਂ ਸੌ ਪੰਤਾਲੀ ਦੇ ਵਿੱਚ ਜ਼ਕਰੀਆ ਖਾਨ ਦੀ ਮੌਤ ਹੁੰਦੀ ਆ ਤੇ ਇਹਦੇ ਬਾਅਦ ਜਿਹੜੀ ਇਹ ਘਟਨਾ ਵਾਪਰਦੀ, ਤੇ ਇਹ ਘਟਨਾ ਤੋਂ ਭਾਵ ਕਿ ਜਦੋਂ ਨਵਾਬੀ ਦੇਣ ਦੀ ਗੱਲ ਕਹੀ ਗਈ ਤੇ ਤੁਸੀਂ ਸਭ ਜਾਣਦੇ ਹੋ ਕਿ ਨਵਾਬ ਕਪੂਰ ਸਿੰਘ ਹੁਣਾਂ ਨੇ ਇਹਨਾਂ ਨੂੰ ਪੈਰ ਦੀ, ਜਿੱਦਾਂ ਕਹਿੰਦੇ ਕਿ ਆਪਣੀ ਪੈਰ ਦੀ ਜੁੱਤੀ ਦੀ ਨੋਕ ਤੇ ਰੱਖਦੇ ਨੇ, ਤੇ ਇਹਨਾਂ ਨੇ ਰੱਦ ਕਰ ਦਿੱਤਾ ਕਿ ਸਾਨੂੰ ਤੇਰੀ ਨਵਾਬੀ ਨਹੀਂ ਚਾਹੀਦੀ, ਸਾਨੂੰ ਤੇਰੀ ਜਗੀਰ ਨਹੀਂ ਚਾਹੀਦੀ, ਜੇ ਸਾਡੀ ਹੋਗੀ ਤਾਂ ਅਸੀਂ ਆਪੇ ਲੈ ਲਵਾਂਗੇ। ਇੱਦਾਂ ਦੇ ਸਿੱਖ ਸਨ। ਫਿਰ ਕਿਹਾ ਜਾਂਦਾ ਕਿ ਜਦੋਂ ਜ਼ਕਰੀਆ ਖਾਨ ਦੀ ਮੌਤ ਹੁੰਦੀ ਆ ਤੇ ਮੌਤ ਤੋਂ ਬਾਅਦ ਉਹਦਾ ਪੁੱਤਰ ਯਹੀਆ ਖਾਨ, ਜਾਣੀ ਕਿ ਉਹਦਾ ਪੁੱਤਰ ਯਹੀਆ ਖਾਨ ਗੱਦੀ ਤੇ ਬਹਿੰਦਾ ਦੁਬਾਰਾ ਲਾਹੌਰ ਦੇ ਤੇ। ਤਾਂ ਫਿਰ ਤੁਸੀਂ ਇਹ ਵੀ ਜਾਣਦੇ ਹੋ ਕਿ ਇਸੇ ਸਮੇਂ 'ਚ ਇੱਕ ਛੋਟਾ ਘੱਲੂਘਾਰਾ ਹੋਇਆ ਜਿਹੜਾ ਕਾਹਨੂੰਵਾਨ ਦੀ ਸੰਭ 'ਚ, ਉਹ ਕਿਉਂ ਹੋਇਆ ਸੀ? ਤੁਸੀਂ ਇਹ ਵੀ ਜਾਣਦੇ ਹੋ ਕਿ ਲਖਪਤ ਰਾਏ ਤੇ ਜਸਪਤ ਰਾਏ ਕਾਰਨ। ਫਿਰ ਲਖਪਤ ਰਾਏ ਵਰਗਿਆਂ ਬੰਦਿਆਂ ਨੇ ਭਾਈ ਸ਼ਹੀਦ ਭਾਈ ਸੁਬੇਗ ਸਿੰਘ, ਸ਼ਹੀਦ ਭਾਈ ਸ਼ਾਹਬਾਜ਼ ਸਿੰਘ ਦੇ ਖਿਲਾਫ ਦਰਖਾਸਤਾਂ ਦੇਣੀਆਂ ਸ਼ੁਰੂ ਕਰ ਦਿੱਤੀਆਂ ਕਿ ਸਿੱਖਾਂ ਦੀ ਬਹੁਤ ਜ਼ਿਆਦਾ ਮਦਦ ਕਰਦੇ ਨੇ, ਇਹ ਸਿੱਖਾਂ ਦਾ ਬੜਾ ਪੱਖ ਪੂਰਦੇ ਨੇ, ਕਿਉਂਕਿ ਸਿੱਖਾਂ ਦੀ ਉਹ ਮਦਦ ਕਰਦੇ ਵੀ ਸਨ ਤੇ ਸਿੱਖ ਧਰਮ ਦੇ ਪ੍ਰਤੀ ਉਹਨਾਂ ਨੇ ਬਹੁਤ ਵੱਡੀਆਂ ਸੇਵਾਵਾਂ ਵੀ ਨਿਭਾਈਆਂ ਸਨ। ਫਿਰ ਕਿਹਾ ਜਾਂਦਾ ਕਿ ਯਹੀਆ ਖਾਨ ਨੇ ਜਿਹੜਾ ਸੀ ਤੇ ਕੁਝ ਇਹੋ ਜਿਹੀਆਂ ਦਰਖਾਸਤਾਂ ਮਿਲੀਆਂ ਕਿ ਉਹਨਾਂ ਕਿਹਾ ਕਿ ਤੁਸੀਂ ਆ ਸ਼ਹਿਬਾਜ਼ ਸਿੰਘ ਨੂੰ ਜਿਹੜਾ ਫਿਰ ਤੂੰ ਆਪਣਾ ਜਾਂ ਧਰਮ ਬਦਲ ਲਾ ਜਾਂ ਤੈਨੂੰ ਅਸੀਂ ਸ਼ਹੀਦ ਕਰ ਦੇਵਾਂਗੇ। ਕਿਹਾ ਜਾਂਦਾ ਕਿ ਸ਼ਾਹਬਾਜ਼ ਸਿੰਘ ਨੂੰ ਵੀ ਚਰਖੜੀ ਤੇ ਸ਼ਹੀਦ ਕਰ ਦਿੱਤਾ ਗਿਆ ਤੇ ਨਾਲ ਹੀ ਸ਼ਹੀਦ ਭਾਈ ਸੁਬੇਗ ਸਿੰਘ ਨੂੰ ਵੀ ਸ਼ਹੀਦ ਕਰ ਦਿੱਤਾ ਗਿਆ। ਤਾਂ ਜਿਹਦੇ ਨਾਲ ਅੱਜ ਸਿੱਖ ਜਿਹੜੇ ਨੇ ਉਹਨਾਂ ਨੂੰ ਬੜੀ ਸ਼ਰਧਾ ਭਾਵਨਾ ਯਾਦ ਕਰਦੇ, ਮੈਂ ਵੀ ਕਰਦਾ, ਤੁਸੀਂ ਵੀ ਕਰਦੇ ਹੋ। ਇਸ ਕਰਕੇ ਪੰਜੀ ਮਾਰਚ ਸਤਾਰਾਂ ਸੌ ਪੰਤਾਲੀ ਦਾ ਦਿਨ ਸਿੱਖ ਇਤਿਹਾਸ 'ਚ ਬਹੁਤ ਅਹਿਮੀਅਤ ਰੱਖਦਾ ਆ, ਜੋ ਇਤਿਹਾਸ ਦੇ ਪੰਨਿਆਂ 'ਚ ਲਿਖਿਆ ਗਿਆ। ਹਰੇਕ ਸਿੱਖ ਦਾ ਫਰਜ਼ ਬਣਦਾ ਕਿ ਅਜਿਹੇ ਯੋਧਿਆਂ ਤੋਂ ਤੇ ਜਿਹੜੀ ਆ ਸ਼ਕਤੀ ਪ੍ਰਾਪਤ ਕਰਦੇ ਰਹਿਣ ਤੇ ਕਰਦੇ ਰਹਿਣਗੇ ਤੇ ਕਰਦੇ ਰਹੇ ਆ ਤੇ ਗਾਂਹ ਵੀ ਕਰਦੇ ਰਹਿਣਗੇ, ਜੋ ਇੱਕ ਸਿੱਖਾਂ ਲਈ ਇੱਕ ਬਹੁਤ ਵੱਡਾ ਚਾਨਣ ਮੁਨਾਰਾ ਆ ਆਪਣੇ ਸ਼ਹੀਦ। ਇਸੇ ਕਰਕੇ ਅੱਜ ਪੰਜੀ ਮਾਰਚ ਦੇ ਦਿਨ ਹਰੇਕ ਸਿੱਖ ਉਹਨਾਂ ਨੂੰ ਸ਼ਰਧਾ ਭਾਵਨਾ ਦੇ ਫੁੱਲ ਭੇਟ ਕਰਦਾ, ਮੈਂ ਵੀ ਕਰਦਾ ਤੇ ਤੁਸੀਂ ਵੀ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।